ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੇਂ ਪ੍ਰਾਪਰਟੀ ਵਲੌਗ ਦੇ ਵਿੱਚ। ਦੋਸਤੋ, ਜੇਕਰ ਤੁਸੀਂ ਵੀ ਜਲੰਧਰ ਦੇ ਦਿਲ ਕਹੇ ਜਾਣ ਵਾਲੇ Model Town ਦੇ ਬਿਲਕੁਲ ਨੇੜੇ ਤਿੰਨ ਬੈੱਡਰੂਮ ਦਾ ਇੱਕ ਘਰ ਖਰੀਦਣਾ ਚਾਹੁੰਦੇ ਹੋ ਆਪਣੇ ਵਾਸਤੇ, ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਬਿਨਾਂ ਸਕਿਪ ਕੀਤੇ। ਦੋਸਤੋ, ਇਹ ਰਹੇਗਾ ਜੀ Model Town ਦੇ ਬਿਲਕੁਲ ਨੇੜੇ ਤਿੰਨ ਬੈੱਡਰੂਮ ਦਾ ਇੱਕ ਫਲੈਟ ਗਰਾਊਂਡ ਫਲੋਰ ਦੇ ਉੱਤੇ, ਜਿਹਦੇ ਵਿੱਚ ਐਂਟਰ ਕਰਨ ਤੇ ਤੁਹਾਨੂੰ ਮਿਲੇਗੀ ਬਹੁਤ ਖੁੱਲ੍ਹੀ ਲੌਬੀ, ਇੱਕ ਕਾਫੀ ਖੁੱਲ੍ਹੀ ਸਪੇਸ ਵਾਲਾ ਡਰਾਇੰਗ ਰੂਮ ਤੇ ਟੋਟਲ ਮਿਲਣਗੇ ਜੀ ਤਿੰਨ ਬੈੱਡਰੂਮ, ਤਿੰਨਾਂ ਦੇ ਨਾਲ ਅਟੈਚ ਵਾਸ਼ਰੂਮ। ਬਹੁਤ ਹੀ ਵਧੀਆ ਕੁਆਲਿਟੀ ਦਾ ਬਣਿਆ ਇਹ ਫਲੈਟ ਮਿਲੇਗਾ ਤੁਹਾਨੂੰ ਗਰਾਊਂਡ ਫਲੋਰ ਦੇ ਉੱਤੇ। ਇਹ ਮਿਲੇਗਾ ਤੁਹਾਨੂੰ ਬਿਲਕੁਲ ਰੈਡੀ ਟੂ ਮੂਵ। ਕੇਵਲ ਤੁਸੀਂ ਆਪਣੇ ਅਕੋਰਡਿੰਗ ਆਪਣਾ ਕਲਰ ਕੰਬੀਨੇਸ਼ਨ ਤੁਸੀਂ ਚੇਂਜ ਕਰ ਸਕਦੇ ਹੋ, ਬਾਕੀ ਬਿਲਕੁਲ ਰੈਡੀ ਟੂ ਮੂਵ ਹੈ। ਬਸ ਆਪਣਾ ਤੁਸੀਂ ਸਮਾਨ ਲੈ ਕੇ ਆਓ ਤੇ ਸ਼ਿਫਟ ਕਰੋ। ਬਹੁਤ ਵਧੀਆ ਸੁਸਾਇਟੀ ਹੈ ਜਿਹਦੇ ਵਿੱਚ ਇਹ ਫਲੈਟ ਮੌਜੂਦ ਹੈ। ਇਸ ਬਿਲਡਿੰਗ ਵਿੱਚ ਮਿਲੇਗੀ ਤੁਹਾਨੂੰ 24 ਘੰਟੇ ਸਿਕਿਉਰਿਟੀ, ਦਿਨ ਰਾਤ ਸਿਕਿਉਰਿਟੀ ਗਾਰਡ ਮਿਲੇਗਾ ਇਸ ਬਿਲਡਿੰਗ ਦੇ ਵਿੱਚ। ਦੋਸਤੋ, ਅਸੀਂ ਇਹ ਤੁਹਾਨੂੰ ਫਲੈਟ ਬਹੁਤ ਹੀ ਸਸਤੇ ਰੇਟ ਵਿੱਚ ਲੈ ਕੇ ਦਿਆਂਗੇ। ਇਸ ਦਾ ਰੇਟ ਕੀ ਰਹੇਗਾ, ਇਹਦੇ ਵਾਸਤੇ ਤੁਹਾਨੂੰ ਇੱਕ ਕਾਲ ਕਰਨੀ ਪਏਗੀ 9814058140, 98140 58140 ਦੇ ਉੱਤੇ। ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਇਸ ਦੇ ਰੇਟ ਬਾਰੇ ਔਰ ਤੁਹਾਨੂੰ ਇਹਦੀ ਫਲੈਟ ਤੇ ਸਾਈਟ ਵਿਜ਼ਿਟ ਵੀ ਕਰਾਵਾਂਗੇ। ਇਸ ਫਲੈਟ ਦੀ ਲੋਕੇਸ਼ਨ ਤੋਂ ਤੁਹਾਨੂੰ ਬੱਚਿਆਂ ਦੇ ਸਕੂਲ ਜਿਹੜੇ ਨੇ ਅੱਧਾ ਕਿਲੋਮੀਟਰ ਤੋਂ ਲੈ ਕੇ 1 ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਮਿਲਣਗੇ। MGN, Cambridge, ਮਾਇਰ ਵਰਲਡ, ਲਿਟਲ ਬਲੌਸਮ, ਗੁਰੂ ਅਮਰਦਾਸ ਸਕੂਲ ਅਤੇ ਇਸ ਬਿਲਡਿੰਗ ਦੇ ਬਿਲਕੁਲ ਨੇੜੇ ਇਨੋਸੈਂਟ ਹਾਰਟ ਸਕੂਲ। ਦੋਸਤੋ, ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਬਜ਼ੁਰਗ ਮਾਤਾ ਪਿਤਾ ਨੇ ਤਾਂ ਉਹਨਾਂ ਵਾਸਤੇ ਇਹ ਫਲੈਟ ਬਹੁਤ ਹੀ ਵਧੀਆ ਰਹੇਗਾ, ਕਿਉਂਕਿ ਉਹਨਾਂ ਨੂੰ ਕਿਸੇ ਵੀ ਲਿਫਟ ਤੇ ਜਾਂ ਪੌੜੀਆਂ ਤੇ ਚੜ੍ਹ ਕੇ ਉੱਪਰ ਨਹੀਂ ਜਾਣਾ ਪਏਗਾ, ਇਹ ਗਰਾਊਂਡ ਫਲੋਰ ਤੇ ਰਹੇਗਾ। ਇਸ ਬਿਲਡਿੰਗ ਤੋਂ ਤੁਹਾਨੂੰ 100, 125 ਫੁੱਟ ਤੇ ਮਿਲੇਗਾ ਵਿਨੇ ਮੰਦਰ, ਜਿੱਥੇ ਤੁਸੀਂ ਪਾਠ ਪੂਜਾ ਕਰ ਸਕਦੇ ਹੋ, ਮੱਥਾ ਟੇਕਣ ਵਾਸਤੇ ਜਾ ਸਕਦੇ ਹੋ। ਔਰ ਇਸ ਦੇ ਬਿਲਕੁਲ ਨੇੜੇ ਤੁਹਾਨੂੰ ਮਿਲੇਗਾ ਜੀ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ। ਤੁਸੀਂ ਅਕਸਰ ਆਪਣੇ ਵਾਸਤੇ ਹੋਰ ਕਈ ਪ੍ਰਾਪਰਟੀਆਂ ਦੇਖੀਆਂ ਹੋਣਗੀਆਂ, ਪਰ ਸਾਨੂੰ ਉਮੀਦ ਹੈ ਕਿ ਇਹੋ ਜਿਹੀ ਵਧੀਆ ਲੋਕੇਸ਼ਨ ਤੇ ਔਰ ਘੱਟ ਬਜਟ ਦੇ ਵਿੱਚ ਤੁਹਾਨੂੰ ਪ੍ਰਾਪਰਟੀ ਨਹੀਂ ਮਿਲੇਗੀ। ਇਹਦੇ ਵਿੱਚ ਤੁਹਾਨੂੰ ਬਹੁਤ ਮਿਲੇਗੀ ਜੀ ਖੁੱਲ੍ਹੀ ਪਾਰਕਿੰਗ ਔਰ ਇਹ ਰਹੇਗਾ ਇਹਦਾ ਸਾਹਮਣੇ ਵਾਲਾ ਫਰੰਟ ਲੁੱਕ। ਕੇਵਲ ਤਿੰਨ ਸਟੋਰੀ ਦੇ ਇਹ ਫਲੈਟ ਬਣੇ ਨੇ ਔਰ ਆਪਣੇ ਵਾਲਾ ਰਹੇਗਾ ਜੀ ਗਰਾਊਂਡ ਫਲੋਰ ਤੇ। ਕੁਝ ਹੀ ਕਦਮਾਂ ਦੀ ਦੂਰੀ ਤੇ, ਜਿਵੇਂ ਅਸੀਂ ਜ਼ਿਕਰ ਕੀਤਾ ਸੀ, ਤੁਹਾਨੂੰ ਮਿਲੇਗਾ ਵਿਨੇ ਮੰਦਰ ਔਰ ਇਹਦੇ ਬਿਲਕੁਲ ਨਾਲ ਮਿਲੇਗਾ ਜੀ ਜਲੰਧਰ ਦੀ ਸਭ ਤੋਂ ਫੇਮਸ ਮਾਰਕੀਟ PPR market. ਇੱਥੇ ਪਹੁੰਚਣ ਵਾਸਤੇ ਤੁਹਾਨੂੰ 1 ਮਿੰਟ ਵੀ ਨਹੀਂ ਲੱਗੇਗਾ।
ਔਰ ਇਸ ਦੇ ਬਿਲਕੁਲ ਅੱਗੇ ਤੁਹਾਨੂੰ ਮਿਲੇਗਾ ਜੀ MGN ਤੇ ਕੈਂਬਰਿਜ ਸਕੂਲ। ਇਹ ਮਾਰਕੀਟ ਰਹੇਗੀ ਜੀ ਜਲੰਧਰ ਦੀ ਮੇਨ ਮਾਰਕੀਟ ਔਰ ਇੱਥੇ ਤੁਸੀਂ ਹਰ ਤਰ੍ਹਾਂ ਦੀ ਸ਼ਾਪਿੰਗ ਕਰ ਸਕਦੇ ਹੋ ਔਰ ਇੱਥੇ ਤੁਹਾਨੂੰ ਖਾਣ ਪੀਣ ਦੀਆਂ ਹਰ ਤਰ੍ਹਾਂ ਦੇ ਰੈਸਟੋਰੈਂਟ ਅਤੇ ਹੋਰ ਸ਼ਾਪਸ ਵਗੈਰਾ ਮਿਲਣਗੀਆਂ। PPR ਦੀ ਮਾਰਕੀਟ ਤੋਂ ਬਾਅਦ ਅਸੀਂ ਤੁਹਾਨੂੰ ਇਹ ਵੀ ਦਿਖਾਵਾਂਗੇ ਇਸ ਬਿਲਡਿੰਗ ਤੋਂ ਮਾਡਲ ਟਾਊਨ ਦੀ ਮਾਰਕੀਟ ਕਿੰਨੀ ਦੂਰ ਰਹਿੰਦੀ ਹੈ। ਤੁਹਾਨੂੰ ਮਾਡਲ ਟਾਊਨ ਮਾਰਕੀਟ ਵੀ ਲੈ ਕੇ ਚੱਲਾਂਗੇ। ਇਸ ਬਿਲਡਿੰਗ ਤੇ ਸਾਈਟ ਵਿਜ਼ਿਟ ਕਰਨ ਵਾਸਤੇ ਜਾਂ ਪੂਰੀ ਜਾਣਕਾਰੀ ਲੈਣ ਵਾਸਤੇ ਜਾਂ ਰੇਟ ਦਾ ਕੁਝ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ ਤਾਂ ਸਾਡੇ ਪ੍ਰਾਪਰਟੀ ਹੈਲਪਲਾਈਨ ਨੰਬਰ 9814058140 ਤੇ ਕਾਲ ਕਰੋ। ਅਸੀਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਹੁਣ ਅਸੀਂ ਚੱਲਾਂਗੇ ਉਸ ਬਿਲਡਿੰਗ ਤੋਂ ਜਲੰਧਰ ਦਾ ਦਿਲ ਕਹੇ ਜਾਣ ਵਾਲੇ ਮਾਡਲ ਟਾਊਨ ਮਾਰਕੀਟ ਵਾਲੇ ਪਾਸੇ। ਮਾਡਲ ਟਾਊਨ ਮਾਰਕੀਟ ਤੇ ਪਹੁੰਚਣ ਲਈ ਇਸ ਬਿਲਡਿੰਗ ਤੋਂ ਤੁਹਾਨੂੰ ਅੱਧਾ ਮਿੰਟ ਤੋਂ ਲੈ ਕੇ 1 ਮਿੰਟ ਤੱਕ ਦਾ ਸਫ਼ਰ ਤੈਅ ਕਰਨਾ ਪਏਗਾ ਕੇਵਲ। ਇਸ ਬਿਲਡਿੰਗ ਤੇ ਸਾਈਟ ਵਿਜ਼ਿਟ ਲਈ ਜਾਂ ਇਸ ਨੂੰ ਖਰੀਦਣ ਲਈ ਅੱਜ ਹੀ ਸਾਨੂੰ ਕਾਲ ਕਰੋ ਬਿਨਾਂ ਸਮਾਂ ਗਵਾਏ, ਕਿਉਂਕਿ ਇਹੋ ਜਿਹੀ ਪ੍ਰਾਈਮ ਲੋਕੇਸ਼ਨ ਤੇ ਅਕਸਰ ਬਹੁਤ ਘੱਟ ਬਿਲਡਿੰਗ ਤੁਹਾਨੂੰ ਮਿਲੇਗੀ ਲੋ ਬਜਟ ਦੇ ਉੱਤੇ, ਘੱਟ ਬਜਟ ਦੇ ਵਿੱਚ। ਲਓ ਜੀ, ਅਸੀਂ ਗੱਲਾਂ ਕਰਦੇ ਕਰਦੇ 1 ਮਿੰਟ ਦੇ ਅੰਦਰ ਵੀ ਅਸੀਂ ਪਹੁੰਚ ਗਏ ਹਾਂ ਜੀ ਮਾਡਲ ਟਾਊਨ ਦੀ ਮੇਨ ਮਾਰਕੀਟ ਦੇ ਵਿੱਚ, ਜਲੰਧਰ ਦੇ ਦਿਲ ਕਹੇ ਜਾਣ ਵਾਲੇ ਇਸ ਮਾਰਕੀਟ ਦੇ ਵਿੱਚ। ਬਹੁਤ ਜਲਦ ਇੱਕ ਨਵੀਂ ਪ੍ਰਾਪਰਟੀ ਦਾ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਸਨਮੁਖ ਫਿਰ ਹਾਜ਼ਰ ਹੋਵਾਂਗੇ ਥੋੜ੍ਹੇ ਦਿਨਾਂ ਦੇ ਵਿੱਚ। ਤਦ ਤੱਕ ਲਈ ਦਿਓ ਆਗਿਆ। Thank you very much. ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਕਮੈਂਟ ਕਰਨੇ ਨਾ ਭੁੱਲਿਓ। Thank you very much.